ਤੁਧ ਚਿਤ ਆਏ ਮਹਾ ਆਨੰਦਾ। ਜੇ ਜ਼ਬਾਨ ਤੇ ਵਾਹਿਗੁਰੂ ਦਾ ਨਾਮ ਚੜ੍ਹ ਜੇ, ਹਿਰਦੇ ਵਿੱਚੋਂ, ਮਨ ਚੋਂ ਕਿਤੇ ਨਾਮ ਦੀ ਪੈਦਾਇਸ਼ ਹੋ ਜਾਏ, ਨਾਮ ਅੰਦਰੋਂ ਨਿਕਲੇ, ਇਹ ਬਾਣੀ ਜੋ ਜੀਉ ਜਾਣੈ ਅੰਦਰੋਂ। ਬਾਹਰੋਂ ਤੇ ਬੰਦਾ ਰੋਜ਼ ਬੋਲਦਾ, ਜੇ ਅੰਦਰੋਂ ਬੋਲੇ ਤਾਂ ਗੱਲ ਬਣਦੀ। ਅੰਦਰੋਂ ਮਨ ਬੋਲੇ, ਅੰਦਰੋਂ ਆਤਮਾ ਬੋਲੇ, ਵਾਹਿਗੁਰੂ ਬੋਲੇ, ਮੂਲ ਮੰਤਰ ਬੋਲੇ, ਬਾਣੀ ਨਾਲ ਜੁੜੇ। ਤੁਧ ਚਿੱਤ ਆਏ, ਜਦੋਂ ਏਦਾਂ ਚਿੱਤ ਆ ਗਿਆ, ਚਿੱਤ ਵਿੱਚ ਵਸ ਗਿਆ, ਮਹਾਰਾਜ ਕਹਿੰਦੇ ਨੇ ਮਹਾ ਆਨੰਦਾ, ਬੜਾ ਵੱਡਾ ਆਨੰਦ। ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਹਾਰਾਜ ਕਹਿੰਦੇ ਨੇ ਉਹਨੂੰ ਸਤਿਗੁਰੂ ਆਖਦੇ ਨੇ। ਆਨੰਦ ਪਿਆ ਮੇਰੀ ਮਾਏ, ਕਦੋਂ ਆਨੰਦ ਆਉਂਦਾ? ਸਤਿਗੁਰੂ ਮੈਂ ਪਾਇਆ। ਆਨੰਦ ਆਨੰਦ ਸਭ ਕੋ ਕਹੇ, ਸਾਰੇ ਆਨੰਦ ਦੀ ਗੱਲ ਕਰਦੇ ਆ। ਆਨੰਦ ਗੁਰੂ ਤੇ ਜਾਣਿਆ, ਮੈਂ ਆਨੰਦ ਗੁਰੂ ਕੋਲ ਸਮਝਿਆ। ਮਹਾਰਾਜ ਕਹਿੰਦੇ ਨੇ ਇਹ ਹੋ ਗਈ ਗੱਲ ਆਨੰਦ ਦੀ, ਜਦੋਂ ਚਿੱਤ ਵਿੱਚ ਵਸਦਾ ਹੈ। ਜਿਸ ਵਿਸਰੈ ਸੋ ਮਰ ਜਾਏ, ਜੇ ਰੱਬ ਭੁੱਲ ਗਿਆ ਮਨੁੱਖ ਦੀ ਮੌਤ ਹੋ ਜਾਂਦੀ ਹੈ। ਸਰੀਰ ਪੱਖੋਂ ਨਹੀਂ, ਜ਼ਮੀਰ ਪੱਖੋਂ ਆਤਮਾ ਮਰ ਜਾਂਦੀ ਹੈ। ਸੋ ਸਰੀਰ ਤੇ ਜਾਗਦਾ ਪਿਆ, ਲੇਕਿਨ ਮਨ ਜਿਹੜਾ ਹੈ ਨਾ, ਆਤਮਾ ਜਿਹੜੀ ਉਹ ਮਰ ਚੁੱਕੀ।